ਅੱਜ ਤੁਹਾਨੂੰ ਇੱਕ ਮੈਂ ਐਸੇ ਸਿੱਖ ਭਾਈ ਕੋਲ ਲੈ ਕੇ ਆਇਆ ਜਿਹੜੇ ਕਿ ਨਿਊਟਰੀ ਕੁਲਚਾ ਬਹੁਤ ਹੀ ਬਿਹਤਰੀਨ ਬਣਾ ਰਹੇ ਨੇ ਪ੍ਰਤਾਪ ਚੌਂਕ ਦੇ ਵਿੱਚ। ਪਹਿਲਾਂ ਸ਼ਰਦਾਈ ਲਾਉਂਦੇ ਹੁੰਦੇ ਸੀ। ਪੁੱਛਦੇ ਆ ਵੀ ਕੀ ਕਾਰਨ ਰਿਹਾ ਕਿ ਹੁਣ ਜਿਹੜਾ ਨਿਊਟਰੀ ਕੁਲਚਾ ਸ਼ਿਫਟ ਕਰ ਚੁੱਕੇ ਆ ਤੇ ਕਿੱਦਾਂ ਦਾ ਰਿਸਪੌਂਸ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ। ਤੇ ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੱਦਾਂ ਦਾ ਰਿਹਾ ਜਿਹੜਾ ਐਕਸਪੀਰੀਅੰਸ ਹੁਣ ਸ਼ਿਫਟ ਕਰਨ ਤੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ।
ਬਾਈ ਜੀ, ਹੁਣ ਕੀ ਲਗਾ ਰਹੇ ਆਪਾਂ ਇੱਥੇ ਵਿੱਚ ਕਾਰਡ ਦੇ ਉੱਤੇ ਹਨਾ?
ਆਪਾਂ ਵੀਰ ਜੀ ਨਿਊਟਰੀ ਕੁਲਚਾ ਹੁੰਦਾ, ਆਪਣੇ ਕੋਲੇ ਛੋਲੇ ਕੁਲਚੇ ਹੁੰਦੇ ਆ।
ਅੱਛਾ ਜੀ।
ਰਿਸਪੌਂਸ ਨਾ ਮਿਲਣ ਕਰਕੇ ਆਪਾਂ ਛੋਲੇ ਜਿਹੜੇ ਬਣਾਈ ਦੇ ਸੀਗੇ ਉਹ ਆਪਣੇ ਵੇਸਟ ਜਾਂਦੇ ਸੀ, ਇਸ ਕਰਕੇ ਵੀਰੇ ਆਪਾਂ ਨਾ ਉਹ ਬੰਦ ਕਰਤੇ। ਤੇ ਨਿਊਟਰੀ ਹੈ ਇਸ ਟਾਈਮ ਜਿਹੜੀ ਆਪਾਂ ਇਸ ਟਾਈਮ ਲੈ ਕੇ ਆਏ ਆ, ਉਹ ਨਿਊਟਰੀ ਹੈਗੀ ਆ ਤੇ ਕੁਲਚੇ ਹੈਗੇ ਆ ਆਪਣੇ ਕੋਲੇ। ਹਾਂਜੀ
ਇਹ ਕੰਮ ਸ਼ੁਰੂ ਕੀਤਾ ਯਾਨੀ ਕਿੰਨਾ ਕੁ ਟਾਈਮ ਹੋ ਗਿਆ ਹੈ ਨਾ?
ਭਾਜੀ, ਸਟਾਰਟਿੰਗ ਦੇ ਵਿੱਚ ਤਾਂ ਮੈਂ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ ਸੀਗਾ, ਉਹ ਆਪਾਂ ਨੂੰ 5 ਮਹੀਨੇ ਹੋ ਚੁੱਕੇ ਆ ਕੰਮ ਕੀਤੇ ਨੂੰ, ਤੇ ਬਹੁਤ ਵਧੀਆ ਰਿਸਪੌਂਸ, ਬੜਾ ਪਿਆਰ ਦਿੱਤਾ ਆਪਣੇ ਭਰਾਵਾਂ ਨੇ, ਮਾਤਾਵਾਂ ਨੇ, ਭੈਣਾਂ ਨੇ।
ਅੱਛਾ ਜੀ।
ਬਹੁਤ ਆਪਾਂ ਨੂੰ ਪੰਜਾਬੀ ਦੇਖ ਕੇ, ਖਾਲਸਾ ਦੇਖ ਕੇ ਆਪਣੇ ਕੋਲ ਆ ਕੇ ਛਕਦੇ ਰਹੇ ਆ। ਤੇ ਹੁਣ ਵੀਰੇ ਆਪਾਂ ਨਿਊਟਰੀ ਕੁਲਚੇ ਦਾ ਕੰਮ ਸ਼ੁਰੂ ਕੀਤਾ, 20 ਕੁ ਦਿਨ ਹੋਏ ਆ, ਤੇ ਰਿਸਪੌਂਸ ਨਾ ਮਿਲਣ ਕਰਕੇ ਹੁਣ ਤੁਹਾਡੇ ਸਾਹਮਣੇ ਆ, ਟਾਈਮ ਨਿਕਲ ਚੁੱਕਿਆ, ਲੰਚ ਦਾ ਮੇਨ ਟਾਈਮ ਹੁੰਦਾ ਵਾ। ਉਹ ਕੁਲਚੇ ਤੁਹਾਡੇ ਸਾਹਮਣੇ ਪਏ ਆ ਜੀ, ਠੀਕ ਆ।
ਬਿਲਕੁਲ ਜੀ।
ਜੇ ਬੰਦੇ ਖਾਣਗੇ ਨਹੀਂ ਤਾਂ ਫਿਰ ਵੀਰੇ ਆਪਾਂ ਨੂੰ ਲਿਆਉਣ ਦਾ ਵੀ ਕੋਈ ਫਾਇਦਾ ਨਹੀਂਗਾ। ਤੇ ਆਪਾਂ ਨੂੰ 20 ਦਿਨ ਹੋ ਗਏ ਆ। ਦੇਖੋ, ਆਪਾਂ ਕਿਸੇ ਕੋਲੇ ਹੈਲਪ ਨਹੀਂ ਮੰਗਦੇ ਹੈਗੇ, ਆਪਾਂ ਨੂੰ ਸਿਰਫ ਇੰਨਾ ਹੈਗਾ ਵਾ ਵੀ ਆਪਾਂ ਕੰਮ ਕਰ ਰਹੇ ਆ, ਆਪਾਂ ਨੂੰ ਸਪੋਰਟ ਕਰਨ, ਛਕ ਕੇ ਜਾਣ। ਜੇ ਨਹੀਂ ਚੀਜ਼ ਵਧੀਆ ਲੱਗੇ ਤਾਂ ਫੇਰ ਆ ਕੇ ਮੈਨੂੰ ਕਹਿਣ ਵੀ ਹਾਂਜੀ ਵੀਰ ਜੀ ਤੁਹਾਡੀ ਚੀਜ਼ ਨਹੀਂ ਉਹ ਅੱਛੀ ਆ, ਜਾਂ ਆਹ ਦਿੱਕਤ ਹੈ, ਜਾਂ ਇਹਦੀ ਕਮੀ ਸੀਗੀ। ਬਸ ਵੀਰੇ ਆਪਣੀ
ਇਸ ਤੇ ਵੀ ਆਪਾਂ ਗੱਲ ਕਰਦੇ ਹਾਂ, ਪਰ ਪਹਿਲਾਂ ਸਾਨੂੰ ਨਾ ਇੱਕ ਵਾਰੀ ਕੁਆਲਿਟੀ ਦਿਖਾਓ ਕਿ ਕੀ ਕਿਤੇ ਜਿਹੜੀ ਕੁਆਲਿਟੀ ਦੇ ਵਿੱਚ ਤਾਂ ਨਹੀਂ ਕਮੀ ਆ ਰਹੀ ਆਪਣੀ, ਜ਼ਿਆਦਾ ਲੋਕ ਪਸੰਦ ਨਹੀਂ ਕਰ ਰਹੇ।
ਨਹੀਂ ਵੀਰ ਜੀ, ਆਪਣੀ ਕੁਆਲਿਟੀ ਜੋ ਲੋਕੀ ਜੋ ਆਪਾਂ ਭਈਆਂ ਕੋ ਦੇਖਦੇ ਆ ਵੀ ਉਹ ਚੀਜ਼ ਉਹਨਾਂ ਕੋਲ ਸਿਰਫ ਕੀ ਆ, ਕਲਰ ਐਡ ਕੀਤੇ ਹੁੰਦੇ ਆ, ਐਰਾਰੋਟ ਪਾਇਆ ਹੁੰਦਾ, ਠੀਕ ਆ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਆਪਾਂ ਸਿਰਫ ਨੋਰਮਲ ਜਿਹੜੇ ਘਰ ਦੇ ਵਿੱਚ ਰੋਟੀ ਸਬਜ਼ੀ ਬਣਦੀ ਆ ਜਿਹੜੀ, ਆਪਾਂ ਉਹ ਚੀਜ਼ ਤਿਆਰ ਕਰਕੇ ਲਿਆਏ ਹੈਗੇ ਆ।
ਯਾਰ ਮੈਂ ਦੇਖ ਸਕਦਾ ਜਿਹੜੀ ਨਿਊਟਰੀ ਹੈ ਵੀ ਬਿਲਕੁਲ ਕੀਮਾ ਨਿਊਟਰੀ ਹੈ ਨਾ ਇਹ, ਯਾਨੀ ਕਿ ਪ੍ਰੋਪਰ।
ਹਾਂਜੀ, ਇਹਦੇ ਵਿੱਚ ਭਾਜੀ ਨਿਊਟਰੀ ਦਾ ਕੀਮਾ ਪਾਇਆ ਹੁੰਦਾ ਵਾ।
ਅੱਛਾ ਜੀ।
ਹਾਂਜੀ, ਦੇਖਣ 'ਚ ਤਾਂ ਐਂ ਲੱਗਦਾ ਵੀ ਪਤਾ ਨਹੀਂ ਆਪਾਂ ਨੂੰ ਕੱਲਾ ਮਸਾਲਾ ਹੀ ਖਵਾ ਰਹੇ ਆ।
ਹਾਂ ਹਾਂ।
ਨਹੀਂ ਭਾਜੀ, ਇਹਦੇ 'ਚ ਆਪਾਂ ਨਾ ਨਿਊਟਰੀ ਦਾ ਕੀਮਾ ਐਡ ਕੀਤਾ ਹੁੰਦਾ ਵਾ। ਉਸ ਤੋਂ ਇਲਾਵਾ ਆਪਾਂ ਪਿਓਰ ਦੇਸੀ ਘੀ ਜਿਹੜਾ ਪਿੰਡ ਦਾ ਆਪਣਾ ਘਰ ਦਾ ਪਿਓਰ ਦੇਸੀ ਘੀ ਆਪਾਂ ਨਾਲ ਐਡ ਕਰੀਦਾ ਜੀ, ਆਪਣੇ ਕੁਲਚਿਆਂ ਤੇ ਵੀ ਤੇ ਆਪਣੀ ਨਿਊਟਰੀ 'ਚ ਵੀ ਤੜਕਾ ਵੀ ਦੇਸੀ ਘੀ ਦਾ ਹੀ ਲੱਗਦਾ ਵਾ।
ਅੱਛਾ ਜੀ।
ਤੇ ਉਸ ਤੋਂ ਇਲਾਵਾ ਭਾਜੀ ਆਪਣੇ ਕੋਲੇ ਚਟਨੀ ਜਿਹੜੀ ਹੁੰਦੀ ਆ, ਉਹ ਵੀ ਆਪਣੇ ਕੋਲੇ ਘਰ ਦੀ ਚਟਨੀ ਹੁੰਦੀ ਆ, ਤੁਸੀਂ ਦੇਖ ਸਕਦੇ ਹੋ ਪਿਓਰ ਚੀਜ਼ ਆ, ਕੋਈ ਇਹਦੇ ਵਿੱਚ ਕਲਰ ਨਹੀਂ।
ਓਏ ਹੋਏ।
ਜਿਵੇਂ ਆਪਾਂ ਕੰਪਨੀ ਦੀਆਂ ਚੀਜ਼ਾਂ ਲੈਂਦੇ ਆ, ਉਹ ਚੀਜ਼ ਨਹੀਂ ਆਪਣੇ ਕੋਲ ਹੈਗੀ, ਠੀਕ ਆ ਜੀ।
ਹੂੰ ਹੂੰ।
ਫਿਰ ਆਪਣਾ ਜਿਹੜਾ ਕੁਲਚਾ ਭਾਜੀ ਦੇਖ ਸਕਦੇ ਹੋ,
ਮੈਂ ਕੁਲਚਾ ਦੇਖਦਾ ਪੂਰਾ ਮੇਥੀ ਵਾਲਾ ਕੁਲਚਾ ਨਾ, ਪ੍ਰੋਪਰ ਘੈਂਟ ਤਰੀਕੇ ਵਾਲਾ।
ਮੇਥੀ ਵਾਲਾ ਕੁਲਚਾ ਭਾਜੀ, ਬਿਲਕੁਲ ਭਾਜੀ ਇਹ ਕੁਲਚਾ ਨਾ ਆਪਣਾ ਬਿਲਕੁਲ ਸੌਫਟ ਹੈ, ਇਹਨੂੰ ਜਿੱਦਾਂ ਮੋੜ ਲਓਗੇ ਉਹਨੇ ਉੱਦਾਂ ਹੋ ਜਾਣਾ, ਬਿਲਕੁਲ ਸੌਫਟ ਕੁਲਚਾ, ਤਾਜ਼ੇ ਭਾਜੀ, ਮੇਥੀ ਲੱਗੀ।
ਓਏ ਹੋਏ, ਤਾਜ਼ੇ ਕੁਲਚੇ ਨਾ, ਮਤਲਬ ਉੱਤੋਂ ਉੱਪਰ ਮੇਥੀ ਲੱਗੇ ਵਧੀਆ ਤਰੀਕੇ ਨਾਲ, ਸੋਹਣੇ ਜਿਹੜੇ ਕਿ ਕੁਲਚੇ ਆਪਾਂ ਇੱਥੇ ਬਣਾਉਂਦੇ ਆ। ਤੇ ਬਾਈ ਜੀ, ਕੀ ਕਾਰਨ ਹੈ ਜਿਹੜਾ ਹੈ ਨਾ ਲੋਕਾਂ ਵੱਲੋਂ ਇੰਨਾ ਮੀਨਸ ਸ਼ਰਦਾਈ ਤਾਂ ਆਪਾਂ ਬਹੁਤ ਹਨੇਰੀ ਲਿਆਂਦੀ ਸੀ ਇੱਕ ਵਾਰੀ ਹਨਾ, ਵੀ ਵਾਹਿਗੁਰੂ ਦੀ ਮਿਹਰ ਨਾਲ ਆਪਾਂ।
ਭਾਜੀ ਕਾਰਨ ਇਹ, ਹਾਂਜੀ ਹਾਂਜੀ ਹਾਂਜੀ, ਆਪਾਂ ਨੇ ਭੀੜ ਲੱਗੀ ਰਹਿੰਦੀ ਸੀ ਭਾਜੀ, ਆਪਣੇ ਕੋਲੇ ਗਾਹਕ ਵੀ ਹੈ ਨਾ ਜਿਹੜੇ ਖੜ ਖੜ ਕੇ ਪੀ ਕੇ ਜਾਂਦੇ ਸੀ, 15 15 20 20 ਮਿੰਟ ਦਾ ਵੇਟ ਕਰਕੇ।
ਹਾਂ ਹਾਂ। ਹੂੰ।
ਔਰ ਮੈਂ ਗੱਡੀ ਦੇ ਵਿੱਚ ਸੀਟ ਦੇ ਉੱਪਰ ਬੈਠ ਕੇ ਰਗੜਾ ਲਾਉਂਦਾ ਸੀਗਾ, ਉਹਦੇ ਤੇ ਬੈਠ ਕੇ ਮਤਲਬ ਮੈਨੂੰ ਗਾਹਕ ਉੱਠਣ ਨਹੀਂ ਦਿੰਦੇ ਸੀਗੇ, ਇੰਨਾ ਕੁ ਕੰਮ ਸੀਗਾ ਮੇਰੇ ਕੋਲੇ। ਤੇ ਸੀਜ਼ਨ ਆਫ ਹੋਣ ਕਰਕੇ ਭਾਜੀ ਹੁਣ ਘਰ ਤਾਂ ਚਲਾਉਣਾ, ਠੀਕ ਹੈ।
ਬਿਲਕੁਲ ਜੀ।
ਜੇ ਪੰਜਾਬੀਆਂ ਨੂੰ ਇਹ ਚੀਜ਼ ਦਿਖ ਰਹੀ ਹੋਵੇ ਵੀ ਪੰਜਾਬੀ ਭਰਾ ਤੁਹਾਡਾ ਖੜਾ ਇੱਥੇ, ਠੀਕ ਹੈ। ਮੈਂ ਭਾਜੀ ਇੱਥੇ ਮੱਖੀਆਂ ਮਾਰਨ ਤਾਂ ਆਇਆ ਨਹੀਂ, ਆਪਣੇ ਘਰ ਲਈ ਆਇਆ ਵਾਂ, ਆਪਣੇ ਰੋਜੀ ਰੋਟੀ ਵਾਸਤੇ ਆਇਆ, ਪਰ ਆਪਾਂ ਨੂੰ ਸਪੋਰਟ ਨਹੀਂ ਹੋ ਰਹੀ। ਟੇਸਟ ਕਰਕੇ ਵੀ ਦੇਖਣ, ਜੇ ਕੋਈ ਕਮੀ ਲੱਗੇ ਭਾਜੀ, ਪਿਓਰ ਦੇਸੀ ਘੀ, ਪਿਓਰ ਮੱਖਣ, ਪਿਓਰ ਕਰੀਮ, ਠੀਕ ਆ ਜੀ। ਹਰ ਚੀਜ਼ ਦਾ ਆਪਾਂ ਵਰਤੋਂ ਪਿਓਰ ਚ ਕਰ ਰਹੇ ਆ।
ਇਹ ਕੀ ਚੀਜ਼ ਹੈ ਭਾਜੀ?
ਇਹ ਕਰੀਮ ਹੈ ਭਾਜੀ, ਇਹ ਮਤਲਬ ਕਿ ਹਾਲੇ ਬੋਟਲ 'ਚ ਨਹੀਂ ਨਾ ਪਾਈ ਹੋਈ, ਜਿੱਦਾਂ ਲਿਆਈ ਦੀ ਆ ਤਾਜ਼ੀ ਲਿਆਈ ਦੀ ਆ ਤਾਜ਼ੀ।
ਅੱਛਾ, ਇਹ ਵੀ ਮਤਲਬ ਇਹ ਫਰੈਸ਼ ਕਰੀਮ ਹੈ ਨਾ, ਠੰਡੇ ਪਾਣੀ 'ਚ ਰੱਖੀ ਖਰਾਬ ਨਾ ਹੋਵੇ।
ਹਾਂਜੀ ਹਾਂਜੀ, ਨਾਲੇ ਪਾਣੀ ਦੇ ਵਿੱਚ ਠੰਡੇ 'ਚ ਰੱਖੀ ਹੋਈ ਆ ਵੀ ਖਰਾਬ ਨਾ ਹੋਵੇ, ਖੱਟੀ ਨਾ ਹੋਵੇ, ਠੀਕ ਹੈ ਜੀ।
ਹੂੰ।
ਤੇ ਫਿਰ ਆਪਾਂ ਗਰਮ ਕਰਕੇ ਦਿੰਦੇ ਆ ਕੁਲਚਾ, ਉਹਦੇ ਉੱਤੇ ਵੀ ਖੁੱਲਾ ਦੇਸੀ ਘੀ ਲਾਈਦਾ, ਕਿ ਇਹ ਨਹੀਂ ਵੀ ਥੋੜਾ ਬਹੁਤਾ ਲਾਤਾ ਤੇ ਕੰਮ ਸਾਰਤਾ, ਜਾਂ ਬਈਆਂ ਵਾਂਗੂ ਬੁਰਸ਼ ਨਹੀਂ ਰੱਖਿਆ, ਮਾੜਾ ਮਾੜਾ ਲਾ ਕੇ ਤੇ ਕੰਮ ਸਾਰਿਆ। ਪਿਓਰ ਚੀਜ਼ ਤਾਂ ਖੁੱਲਾ ਪਾਈਦਾ। ਹੁਣੇ ਆਪਣੇ ਪੰਜਾਬੀ ਦੋ ਵੀਰ ਆਏ ਹੋਏ ਸੀਗੇ, ਛਕ ਕੇ ਗਏ, ਬੜੇ ਖੁਸ਼ ਹੋਏ। ਮੈਂ ਇਹੀ ਚਾਹੁੰਦਾ ਵਾਂ ਵੀ ਹੋਰ ਵੀ ਮੇਰੇ ਭਰਾ ਆਉਣ, ਛਕ ਕੇ ਜਾਣ। ਜੇ ਅਗਰ ਉਹਨਾਂ ਨੂੰ ਵਧੀਆ ਲੱਗੂਗਾ ਤਾਂ ਉਹ ਵਧੀਆ ਦੱਸਣਗੇ, ਜਾਂ ਮਾੜੀ ਲੱਗੂਗੀ ਜੀ ਮਾੜਾ ਹੀ ਦੱਸਣਗੇ।
ਬਾਈ ਜੀ, ਇੱਕ ਵਾਰ ਨਾ ਪਲੇਟ ਲਾ ਕੇ ਦਿਖਾਓ, ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਹੜੀ ਕੁਆਲਿਟੀ ਆਪਾਂ ਇੱਥੇ ਬਣਾ ਰਹੇ ਹਾਂ ਤੇ ਕਿਸ ਲੈਵਲ ਦਾ, ਯਾਨੀ ਕਿ ਆਪਾਂ ਸਾਫ ਸਫਾਈ ਦੇ ਨਾਲ ਜਿਹੜਾ ਸਾਰਾ ਪ੍ਰੀਪਰੇਸ਼ਨ ਕਰ ਰਹੇ ਹਾਂ ਨਾ।
ਹਾਂਜੀ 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 ਭਾਜੀ, ਮੈਂ ਤੁਹਾਨੂੰ ਪਲੇਟ ਲਾ ਕੇ ਦਿਖਾ ਦਿੰਦਾ।
ਇੱਧਰ ਸੀ ਦੀ ਆਪਾਂ ਇਹਨਾਂ ਕੋਲ
ਕਿੰਨੇ ਮਹੀਨੇ ਹੋ ਗਏ ਜੀ ਤੁਹਾਨੂੰ ਪੀਂਦੇ ਨੂੰ?
ਬਹੁਤ ਦੇਰ ਜਾਂ ਕੋਈ ਲਾਉਣ ਲੱਗੇ ਜੀ, ਕਰਕੇ ਆਉਣ ਲੱਗੇ ਆ।
ਹੋ ਗਏ 5 ਮਹੀਨੇ ਹੋ ਗਏ, 5 ਮਹੀਨੇ ਹੋ ਗਏ ਹੋਣਗੇ ਤੁਹਾਨੂੰ।
ਹਾਂ, ਹੋ ਗਏ।
ਕੋਈ ਕਮੀ ਲੱਗੀ ਆ?
ਨਹੀਂ ਨਹੀਂ, ਬਹੁਤ ਵਧੀਆ ਜੀ। ਜਾਂ ਤੋਂ ਇਹ ਲਾਉਣ ਲੱਗੇ ਜੀ, ਆਪਾਂ ਨੂੰ ਬਹੁਤ ਵਧੀਆ ਲੱਗਦਾ। ਠੀਕ ਹੈ ਜੀ, ਕੋਈ ਲੰਘਦੇ ਜੀ ਆਪਣਾ ਨਾਲ ਕੋਈ ਸੰਗੀ ਸਾਥੀ ਜਾਂ ਕੋਈ ਪਰਿਵਾਰ ਆ, ਸਾਰੇ ਇੱਥੇ ਆ ਕੇ ਪੀ ਕੇ ਜਾਂਦੇ ਜੀ।
ਹਾਂਜੀ ਹਾਂਜੀ, ਜ਼ਰੂਰ।
ਤਾਂ ਬਾਈ ਜੀ, ਆਪਾਂ ਇੱਕ ਵਾਰੀ ਮਿਸ ਦੇਖੀ ਹੈ ਨਾ ਪ੍ਰੀਪਰੇਸ਼ਨ ਸਾਰੀ ਕਿਵੇਂ ਕੀਤੀ ਜਾਂਦੀ, ਕਿ ਜਿਹੜਾ ਵੀ ਗੱਲਾਂ 'ਚ ਕਹਿ ਰਹੇ ਹੋ ਵੀ ਦੇਸੀ ਘਿਓ ਲਾ ਕੇ ਬਣਦਾ, ਬਣਾਉਂਦੇ ਵੀ ਹੋਵਾਂਗੇ ਅਸਲ ਕਿ ਨਹੀਂ, ਹਨਾ?
ਹਾਂਜੀ ਹਾਂਜੀ ਭਾਜੀ, ਜ਼ਰੂਰ ਜੀ ਜ਼ਰੂਰ। ਹਾਂਜੀ ਹਾਂਜੀ ਭਾਜੀ, ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਾਈਦਾ ਵਾ, ਕਿਵੇਂ ਕੋਈ ਕਮੀ ਨਹੀਂ ਛੱਡੀ ਦੀ। ਔਰ ਉਸ ਤੋਂ ਇਲਾਵਾ ਭਾਜੀ ਆਹ ਦੇਖ ਰਹੇ ਹੋ ਕੱਪੜਾ, ਇਹ ਕੱਪੜਾ ਭਾਜੀ ਜਿੰਨੀ ਵਾਰ ਵੀ ਕੁਲਚਾ ਗਰਮ ਹੋਊਗਾ ਜਾਂ ਜੋ ਵੀ ਹੈ, ਇਹ ਕੱਪੜਾ ਚਾਹੇ ਦੇਸੀ ਘੀ ਨਾਲ ਭਰਿਆ ਹੋਵੇ ਤਵਾ, ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨਾ।
ਹਾਂਜੀ।
ਜਿਹੜੀ ਵੀ ਡਸਟ ਆਂਦੀ ਆ, ਉਹ ਡਸਟ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤਵੇ ਨੂੰ ਬਿਲਕੁਲ ਸਾਫ਼ ਕਰਕੇ ਕੰਮ ਕਰਦੇ ਆ ਇੱਥੇ।
ਬੜਾ ਪੂਰਾ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਨਾ ਵੀ।
ਹਾਂਜੀ ਭਾਜੀ, ਮੈਂ ਤਾਂ ਸਗੋਂ ਇਹ ਦੇਖ ਰਿਹਾ ਵਾਂ ਵੀ ਮੇਰਾ ਜੇ ਅਗਰ ਕੰਮ ਥੋੜਾ ਜਿਹਾ ਚੱਲ ਵੀ ਪੈਂਦਾ ਨਾ, ਉਸ ਤੋਂ ਬਾਅਦ ਮੈਂ ਨਾ ਉਸ ਹਿਸਾਬ ਦੇ ਨਾ ਕਵਰਿੰਗ ਸਿਸਟਮ ਲੈ ਕੇ ਬਣਾਉਂਗਾ ਵੀ ਜਿਹੜਾ ਤਵੇ ਨੂੰ ਕਵਰ ਕਰ ਸਕਦਾ।
ਹਾਂ।
ਕਿ ਆਪਾਂ ਸਾਫ਼ ਸੁਥਰੀ ਚੀਜ਼ ਖਵਾਉਣੀ ਆ ਬੰਦਿਆਂ ਨੂੰ, ਭਰਾਵਾਂ ਨੂੰ, ਮਾਤਾ ਨੂੰ, ਜਿੰਨੇ ਵੀ ਬੱਚੇ ਆ ਉਹਨਾਂ ਨੂੰ ਸਾਫ਼ ਸੁਥਰੀ ਚੀਜ਼ ਦੇਣਾ ਚਾਹੁੰਦਾ ਵੀ ਕੱਲ੍ਹ ਨੂੰ ਵੀਰੇ ਆਪਣੇ ਬੱਚੇ ਅੱਜ ਦਾ ਟਾਈਮ ਦੇਖ ਹੀ ਰਹੇ ਹੋ, ਆਪਾਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਕੈਮੀਕਲਾਂ ਤੇ ਲਾਤਾ ਹੋਇਆ। ਆਹ ਸਟਿੰਗ ਦੇਖ ਲਓ ਕਿੰਨੀ ਕੁ ਵਧੀਆ ਚੀਜ਼ ਆ, ਉਹ ਕਿੱਦਾਂ ਬਣਦੀ ਹੈ, ਉਹਦੇ ਉੱਤੇ ਸਗੋਂ ਲਿਖਿਆ ਵੀ ਹੋਇਆ ਸਪੈਸ਼ਲੀ ਵੀ ਉਹ ਚੀਜ਼ ਤੇ ਖਤਰੇ ਵਾਲੀ ਚੀਜ਼ ਹੈ, ਬੱਚੇ ਨੂੰ ਨਹੀਂ ਦੇ ਸਕਦੇ ਆਪਾਂ।
ਬਿਲਕੁਲ ਜੀ।
ਸਰਦਾਈ ਕੋਈ ਮਾੜੀ ਹੈ, ਤਾਜ਼ੀ ਤਿਆਰ ਹੁੰਦੀ ਆ। ਉਹ ਸਭ ਤੋਂ ਵੱਡੀ ਗੱਲ ਕੁਦਰਤ ਨੇ ਬਣਾਈ ਹੋਈ ਚੀਜ਼ ਹੈ ਜਿਹੜੀ ਆਪਾਂ ਤਿਆਰ ਕਰੀ ਦੀ ਆ। ਹੁਣ ਇਹ ਵੀ ਜਿਹੜੀ ਚੀਜ਼ ਬਣਨ ਲੱਗੀ ਆ, ਇਹ ਵੀ ਕੁਦਰਤ ਤੋਂ ਹੀ ਹੈ ਜੀ। ਦੇਸੀ ਘੀ ਆਪਣਾ ਜਿਹੜਾ ਉਹ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਵਾ ਛਕਣ ਵਾਸਤੇ ਵੀ ਆਪਣਾ ਜਿੰਦਾ ਇੱਕਦਮ ਕਾਇਮ ਰਹਿਣ। ਪਰ ਅੱਜ ਦੇ ਟਾਈਮ 'ਚ ਦੇਖ ਲਓ, 25 ਸਾਲ ਦਾ ਮੁੰਡਾ ਵੀ ਕਹੀ ਜਾਂਦਾ ਮੇਰੇ ਕਮਰ 'ਚ ਦਰਦ ਆ, ਮੇਰਾ ਸਰਵਾਈਕਲ ਹੋ ਗਿਆ, ਮੇਰੇ ਆਹ ਹੋ ਗਿਆ, ਮੇਰੇ ਉਹ ਹੋ ਗਿਆ।
ਬਿਲਕੁਲ ਜੀ
ਇਹ ਚੀਜ਼ਾਂ ਨੂੰ ਦੇਖ ਕੇ ਆਪਾਂ ਇਸ ਲਈ ਸ਼ੁਰੂ ਕੀਤਾ ਵਾ ਵੀ ਵਧੀਆ ਚੀਜ਼ ਖਵਾਉਣੀ ਆ ਵੀਰ ਜੀ, ਆਪਾਂ ਕੋਈ ਕਮੀ ਨਹੀਂ ਛੱਡਣੀ ਹੈਗੀ।
ਬਾਈ।
ਆਪਾਂ ਤੁਹਾਨੂੰ ਥਾਲ ਲਾ ਕੇ ਦਿਖਾਉਂਦੇ ਆ, ਫਿਰ ਤੁਸੀਂ ਛਕੋ ਮੇਰਾ ਵੀਰ, ਠੀਕ ਆ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਯਾਨੀ ਕਿ ਪਹਿਲਾਂ ਸਫਾਈ ਕੀਤੀ ਜਾਊਗੀ ਚੰਗੀ ਤਰੀਕੇ ਨਾਲ।
ਹਾਂਜੀ ਵੀਰੇ, ਪਹਿਲੇ ਡਸਟ ਸਾਫ਼ ਹੋਈ, ਫਿਰ ਵੀਰੇ ਆਪਾਂ ਚੰਗੀ ਤਰ੍ਹਾਂ ਨਾਲ, ਇਹ ਵੀ ਨਹੀਂ ਵੀ ਕੁਲਚਾ ਸੈਂਟਰ 'ਚ ਗਰਮ ਹੋਣਾ ਤਾਂ ਆਪਾਂ ਇਕੱਲੀ ਸੈਂਟਰ 'ਚ ਸਾਫ਼ ਕਰ ਲਈ, ਚੰਗੀ ਤਰ੍ਹਾਂ ਤਵੇ ਤੇ ਕੱਪੜਾ ਵੱਜੂਗਾ ਔਰ ਜਿੰਨੀ ਡਸਟ ਹੋਏਗੀ ਨਾਲ ਲੱਗ ਜੂਗੀ, ਠੀਕ ਆ ਵੀਰੇ?
ਹਾਂ, ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਆਪਾਂ ਇਹਨੂੰ ਚਲਾਵਾਂਗੇ ਤੇ ਫਿਰ ਦੇਸੀ ਘੀ, ਫਿਰ ਉਸ ਤੋਂ ਬਾਅਦ ਆਪਾਂ ਕੁਲਚਾ। ਹਾਂਜੀ
ਤਵਾ ਭਾਈ ਮੈਂ ਦੇਖ ਸਕਦਾ ਬੜੇ ਵੱਡੇ ਸਾਈਜ਼ ਦਾ ਰੱਖਿਆ ਹੋਇਆ ਨਾ ਆਪਾਂ, ਫਿਰ ਪ੍ਰੋਪਰ ਘੈਂਟ ਤਰੀਕੇ ਵਾਲਾ।
ਭਾਜੀ, ਇਹ ਤਵਾ ਇਸ ਲਈ ਰੱਖਿਆ ਹੈ, ਆਪਣੇ ਜਿਹੜੇ ਪੰਜਾਬੀ ਆ ਨਾ, ਖਾਸ ਕਰਕੇ ਭਈਆਂ ਕੋਲ ਇਹੋ ਜਿਹੇ ਤਵੇ ਹੁੰਦੇ ਨੇ, ਉਹ ਜ਼ਿਆਦਾਤਰ ਭੱਜਦੇ ਹੀ ਉੱਧਰ ਨੂੰ ਆ।
ਹਾਂ।
ਜੇ ਪੰਜਾਬੀ ਨੇ ਰੱਖ ਲਿਆ, ਪੰਜਾਬੀ ਕੋਲ ਕੋਈ ਨਹੀਂ ਆ ਰਿਹਾ, ਮਈਆਂ ਕੋਲੇ ਜਾਣਗੇ।
ਹੂੰ।
ਇਹ ਕਿਉਂ? ਦੇਖ ਲਿਆ ਦੇਸੀ ਘੀ।
ਹਾਂਜੀ ਹਾਂਜੀ।
ਹੁਣ ਵੀਰੇ ਇਹਦੇ ਤੇ ਆਪਾਂ ਕਰੀਮ ਐਡ ਕਰਾਂਗੇ।
ਓਏ ਹੋਏ, ਇਹ ਪ੍ਰੋਪਰ ਡੈਰੀ ਫਰੈਸ਼ ਕਰੀਮ ਹੈ ਨਾ ਇਹ ਵੀ।
ਹਾਂਜੀ ਹਾਂਜੀ, ਪਿਓਰ ਜੀ। ਉਸ ਤੋਂ ਬਾਅਦ ਭਾਜੀ
ਚਟਨੀ ਘਰ ਦੀ ਬਣੀ ਹੋਈ ਆ ਗਈ ਜਿਹੜੀ।
ਆਪਣੀ ਚਟਨੀ ਆ ਗਈ ਜੀ, ਘਰ ਦੀ ਬਣੀ ਹੋਈ।
ਬਈ ਖੁਸ਼ਬੂ ਬੜੀ ਸ਼ਾਨਦਾਰ ਹੈ, ਜਦੋਂ ਡੱਬਾ ਖੋਲਦੇ ਹੋ ਨਾ ਵੀ ਇੱਕ ਵਾਰੀ ਤਾਂ ਰੂਹ ਖੁਸ਼ ਹੋ ਜਾਂਦੀ ਵੀ।
ਭਾਜੀ ਇਹ ਵੀ ਦੇਸੀ ਹੈ ਜੀ ਪੁਦੀਨਾ।
ਹਾਂ, ਜਿਹੜਾ ਪਿੰਡਾਂ ਵਾਲਾ ਘੈਂਟ ਤਰੀਕੇ ਵਾਲੀ ਗੱਲਬਾਤ ਆ ਪ੍ਰੋਪਰ ਇਹਦੇ ਵਿੱਚ ਵੀ।
ਹਾਂਜੀ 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 ਹਾਂਜੀ, ਆਪਾਂ ਕੰਮ ਹੀ ਪਿੰਡਾਂ ਵਾਲਾ ਕਰਨਾ ਜੀ, ਕਿਉਂਕਿ ਆਪਣੇ ਕੋਲ ਪਿੰਡਾਂ ਵਾਲੇ ਜ਼ਿਆਦਾ ਆਣਗੇ ਤਾਂ ਹੀ।
ਕਿਆ ਬਾਤ ਹੈ ਜੀ। ਤੇ ਹੁਣ ਆਪਣੇ ਗੰਢੇ ਆ ਗਏ।
ਜਿਹੜੇ ਹਾਂਜੀ ਆਪਣੇ ਜਿਹੜੇ ਪੰਜਾਬੀ ਆ ਨਾ, ਜ਼ਿਆਦਾਤਰ ਦੇਸੀ ਘੀ ਨੂੰ ਬੜਾ ਪਸੰਦ ਕਰਦੇ ਆ।
ਬਿਲਕੁਲ ਜੀ।
ਇਸੇ ਕਰਕੇ ਤਾਂ ਮੈਂ ਦੇਸੀ ਘੀ ਦੇ ਕੁਲਚੇ ਬਣਾਉਣਾ। ਹੋਰ ਲੁਧਿਆਣੇ ਸ਼ਹਿਰ 'ਚ ਬੜੀਆਂ ਸ਼ੋਪਾਂ ਨੇ, ਬੜੀਆਂ ਰੇਹੜੀਆਂ ਨੇ, ਪਰ ਉੱਥੇ ਦੇਸੀ ਘੀ ਦਾ ਨਹੀਂ ਯੂਜ਼ ਕੀਤਾ ਜਾਂਦਾ।
ਹੂੰ ਹੂੰ। ਹਾਂ, ਮੱਖਣ ਵਰਤਿਆ ਜਾਂਦਾ।
ਮੱਖਣ ਵੀ ਭਾਜੀ ਉਹ ਵੀ ਤੁਹਾਨੂੰ ਪਤਾ 20 ਰੁਪਏ ਵਾਲਾ ਦੂਜਾ ਆਉਂਦਾ।
ਡਿਲੀਸ਼ੀਅਸ ਦਾ। ਹਾਂ।
ਹਾਂਜੀ,
ਤੇ ਬਾਈ ਜੀ ਇਹਨੂੰ ਖਾਣ ਵਾਸਤੇ ਆਣਾ ਕਿੱਥੇ ਪਏਗਾ? ਫਟਾਫਟ ਲੋਕੇਸ਼ਨ ਦੱਸ ਦਿਓ ਆਪਣੀ, ਹੈ ਨਾ।
ਇੱਥੇ ਭਾਜੀ ਲੁਧਿਆਣਾ ਪ੍ਰਤਾਪ ਚੌਂਕ, ਠੀਕ ਆ ਜੀ, ਬੱਸ ਸਟੈਂਡ ਸਟਾਪ ਹੈਗਾ, ਉਹਦੇ ਬਿਲਕੁਲ ਸਾਹਮਣੇ ਪੁਲ ਦੇ ਥੱਲੇ ਆਪਾਂ ਬੈਠੇ ਆ। ਸਰਦਾਈ ਵੀ ਆਪਾਂ ਉਰੇ ਹੀ ਲਾਈ ਦੀ ਸੀ ਸ਼ੁਰੂਆਤ ਤੋਂ, ਤੇ Nutri Kulcha ਵੀ ਉਰੇ ਆਪਾਂ ਸ਼ੁਰੂ ਕੀਤਾ ਵਾ, ਤੇ ਆਪਣਾ ਅੱਡਾ ਬਣਾਇਆ ਵਾ, ਤੇ ਬਾਕੀ ਭਰਾਵਾਂ ਨੇ ਆ ਕੇ ਪਿਆਰ ਦੇਣਾ ਵਾ, ਤੇ ਆਪਾਂ ਬੈਠੇ ਆ ਜੀ ਉਹਨਾਂ ਦੇ।
ਠੀਕ ਹੈ ਜੀ, ਠੀਕ ਹੈ। ਇਹਦੀ ਟਾਈਮਿੰਗਸ ਕੀ ਰਹੂਗੀ ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ?
ਭਾਜੀ ਆਪਾਂ 10 ਤੋਂ ਸ਼ਾਮ ਦੇ 5 ਵਜੇ ਤੱਕ ਹੁੰਨੇ ਆ ਉਰੇ, ਠੀਕ ਆ ਜੀ।
ਤੇ ਜਦੋਂ ਮਰਜ਼ੀ ਆਪਣਾ ਨੰਬਰ ਲਿਖਿਆ ਹੈ ਉੱਤੇ 9592029035, ਕਾਲ ਕਰਕੇ ਵੀ ਆਪਾਂ ਨੂੰ ਬੁੱਕ ਵੀ ਕਰ ਸਕਦਾ ਵੀ ਆਪਣੀ ਪਲੇਟ ਪੈਕ ਕਰਕੇ ਰੱਖ ਦਿਓ, ਅਸੀਂ ਆ ਰਹੇ ਹਾਂ।
ਹਾਂਜੀ,
ਤੇ ਆਪਾਂ ਉਹਨਾਂ ਲਈ ਪਲੇਟ ਪੈਕ ਕਰਕੇ ਰੱਖਾਂਗੇ, ਕਿਉਂਕਿ ਅੱਜ ਕੱਲ੍ਹ ਹਰ ਬੰਦੇ ਕੋਲੇ ਸਮਾਂ ਘੱਟ ਆ ਭਾਜੀ।
ਠੀਕ ਹੈ ਜੀ। ਬਾਈ ਪਲੇਟ ਬਣ ਕੇ ਤਿਆਰ ਆ ਨਾ ਆਪਣੀ?
ਹਾਂਜੀ ਭਾਜੀ।
ਤਾਂ ਲਓ ਕਰਦੇ ਇਹਨਾਂ ਨੂੰ ਟਰਾਈ ਕਰਦੇ ਹਾਂ ਆਪਾਂ।
ਤੁਸੀਂ ਦੇਖ ਰਹੇ ਹੋ ਭਾਜੀ, ਕਰੀਮ ਦੇ ਉੱਪਰ ਦੇਸੀ ਘੀ ਆ ਰਿਹਾ।
ਹੂੰ, ਬਿਲਕੁਲ ਜੀ।
ਉਹ ਕਰੀਮ ਦੇ ਵਿੱਚੋਂ ਹੀ ਦੇਸੀ ਘੀ ਨਿਕਲਦਾ ਨਾ। ਆ ਸਾਰਾ ਦੇਖ ਲਓ, ਉਹ ਪਿਘਲ ਗਈ ਨਾ ਹੁਣ ਗਰਮ ਨਿਊਟਰੀ ਹੋਣ ਕਰਕੇ ਆ ਸਾਰਾ ਦੇਸੀ ਘੀ ਆ ਗਿਆ।
ਹਾਂਜੀ ਹਾਂਜੀ, ਕਿਆ ਬਾਤ ਹੈ। ਹਾਂ ਹਾਂ,
ਲੋ ਭਾਜੀ,
ਤਾਂ ਆਪਣੀ ਪਲੇਟ ਬਣ ਕੇ ਜਿਹੜੀ ਤਿਆਰ ਹੈ ਤੇ
ਕਰੋ ਟੇਸਟ। ਹੁਣ ਚੱਕ ਕੇ ਦੱਸੋ, ਬਾਈਟ ਲੈ ਕੇ ਵੀ ਕਿੱਦਾਂ ਲੱਗਿਆ ਤੁਹਾਨੂੰ।
ਲੈਟਸ ਆਪਾਂ ਟਰਾਈ ਕਰਦੇ ਹਾਂ ਇਹਨੂੰ, ਆਜੋ ਤੇ ਦੇਖਦੇ ਹਾਂ ਵੀ ਜਿਹੜਾ ਕਿ ਦੇਸੀ ਘਿਓ ਪਾਇਆ ਹੋਇਆ, ਜਿਹੜੀ ਨਿਊਟਰੀ ਬਣਾਈ ਹੋਈ ਹੈ, ਕਿੱਦਾਂ ਦੀ ਅਸਲ ਦੇ ਵਿੱਚ ਹੈਗੀ ਹੈ ਤੇ ਚਟਨੀ ਕਿੱਦਾਂ ਦੀ ਹੈ।
ਓਕੇ, 50 ਵਾਲੀ ਲਾਵਾਂ 70 ਵਾਲੀ? 50 ਵਾਲੀ।
ਤਾਂ ਜਿਹੜੀ ਪਲੇਟ ਹੁਣ ਆਪਣੀ ਬਣ ਕੇ ਤਿਆਰ ਹੈ, ਆਓ ਇਹਨੂੰ ਟੇਸਟ ਕਰਦੇ ਹਾਂ, ਦੱਸਦੇ ਹਾਂ ਵੀ ਜਿਹੜਾ ਅਸਲ ਤੇ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਜਿੱਦਾਂ ਦੀ ਬਣਾਈ ਗਈ ਹੈ, ਉਹ ਟੇਸਟ ਅਸਲ ਦੇ ਵਿੱਚ ਆ ਵੀ ਰਿਹਾ। ਜਿਹੜੀ ਚਟਨੀ ਹੈ ਕਿੱਦਾਂ ਦੀ ਚਟਨੀ ਹੈ ਤੇ ਜਿਹੜੀ ਨਿਊਟਰੀ ਆ ਉਹ ਕਿਸ ਤਰ੍ਹਾਂ ਦੀ ਹੈ। ਖੁਸ਼ਬੂ ਤਾਂ ਬਹੁਤ ਸ਼ਾਨਦਾਰ ਆ ਰਹੀ ਸੀਗੀ।